ਹਾਂਜੀ, ਲਓ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਇਹ ਬਾਜੂ ਦਾ ਡਿਜ਼ਾਈਨ ਬਣਾਇਆ। ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਨੂੰ ਨਾ, ਤੇ ਇਹ ਸਲਵਾਰ ਦੇ ਨਾਲ ਦੀ ਆਪਾਂ ਪੱਟੀ ਲਾਈ, ਆਪਾਂ ਇੱਕ ਇਸ ਤਰ੍ਹਾਂ ਪੱਟੀ ਕੱਟ ਲਈ ਹੈਗੀ। ਇਹਨੂੰ ਇਸ ਤਰ੍ਹਾਂ ਰੱਖ ਕੇ ਤੇ ਇਦਾਂ ਇਹਨੂੰ ਸ਼ੇਪ ਦੇ ਦਿੱਤੀ। 0.75 ਇੰਚ ਦਾ ਇਹਦਾ ਰੱਖੀ ਆਪਾਂ ਤੇ ਇੰਨਾ ਮਾਰਜਨ ਛੱਡ ਕੇ, ਇੱਧਰ ਵੀ ਮਾਰਜਨ ਛੱਡ ਕੇ ਇਹ ਆਪਾਂ ਜਿਹੜਾ ਇੱਥੇ ਸਲਾਈਆਂ ਲਾ ਲਈਆਂ ਨੇ, ਇਹ ਅੰਦਰ ਨੂੰ ਤਰਪਾਈ ਹੋ ਜੂਗੀ। ਆ ਆਪਾਂ ਮੈਂ ਇੰਨਾ ਕੁ ਮਾਰਜਨ ਛੱਡਿਆ ਹੈਗਾ। ਤੇ ਇਸ ਤਰ੍ਹਾਂ ਬਣਾਉਣ ਵਾਸਤੇ ਤੇ ਇੱਕ ਅੱਗੇ ਪੱਟੀ ਲਾਉਣ ਵਾਸਤੇ ਨਾ ਆਪਾਂ 4.5, 5 ਇੰਚ ਦੀ ਪੱਟੀ ਲੈ ਲੈਣੀ ਹੈ। ਇਹਨੂੰ ਡਬਲ ਇਸ ਤਰ੍ਹਾਂ ਕਰਕੇ ਪ੍ਰੈਸ ਮਾਰ ਕੇ ਆਪਾਂ ਰੱਖ ਲਈਏ ਇਸ ਤਰ੍ਹਾਂ। ਇਹ ਵੀ ਤੁਸੀਂ ਜਿੰਨਾ ਬਾਜੂ ਦੀ ਮੂਹਰੀ ਬਣਾਉਣੀ ਹੈ, ਉਨੀ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਇਹਨੂੰ ਬਾਜੂ ਤੇ ਆਪਾਂ ਵਿਚਾਲੇ ਨਿਸ਼ਾਨ ਲਾ ਲਿਆ, ਇਸ ਤਰ੍ਹਾਂ ਕੱਟ ਪਾ ਲਿਆ ਤੇ ਕੱਟ ਨਾਲ ਕੱਟ ਆਪਾਂ ਇਹ ਮਿਲਾਉਣਾ ਹੈ। ਜਿੱਥੇ ਵੀ ਆਪਣਾ ਇਸ ਤਰ੍ਹਾਂ ਸੈੱਟ ਆਵੇ ਨਾ, ਕੱਟ ਨਾਲ ਕੱਟ ਮਿਲਾ ਕੇ ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਅੱਗੇ ਲਿਆ ਕੇ ਇਸ ਤਰ੍ਹਾਂ ਜਿਹੜਾ ਇਹਦੇ ਤੇ ਆਪਾਂ ਨਾਲ ਨਾਲ ਜਿਹੜੀ ਸਿਲਾਈ ਚਲਾਵਾਂਗੇ। ਆਪਾਂ 5.5 ਇੰਚ ਦੀ ਰੱਖਣੀ ਹੈ ਇਹਦੀ ਮੂਹਰੀ। ਆ ਵਾਧਾ ਘਾਟਾ ਜਿਹੜਾ ਕੱਟ ਲਾਂਗੇ, ਇਹਦੇ ਨਾਲ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਬਿਲਕੁਲ ਸੈੱਟ ਕਰਕੇ ਘੱਟ ਵੱਧ ਹੀ, ਆਹ ਵਾਲਾ ਜਿਹੜਾ ਤੁਸੀਂ ਘੱਟ ਵੱਧ ਜਿੰਨਾ ਮਰਜ਼ੀ ਰੱਖ ਸਕਦੇ ਹੋ। ਇੱਥੇ ਕੋਨੇ 'ਚ ਲਿਜਾ ਕੇ ਇੱਧਰੋਂ ਮੋੜ ਲੈਣਾ ਆਪਾਂ। ਇਹ ਬੜਾ ਸੌਖਾ ਤੇ ਜਲਦੀ ਬਣ ਜਾਂਦਾ ਡਿਜ਼ਾਈਨ। ਆਹ ਵਾਲਾ ਆਪਾਂ ਕੱਪੜਾ ਕੱਟ ਦੇਣਾ। ਇਹਦੇ ਤੇ ਆਪਾਂ ਇੱਕ ਵਿਚਾਲੇ ਜਿਹੜਾ ਇਸ ਤਰ੍ਹਾਂ ਟੱਕ ਲਾ ਲੈਣਾ ਤੇ ਛੋਟੇ ਛੋਟੇ ਟੱਕ ਜਿਹੜੇ ਨੇ ਸਾਰੇ ਕਿਤੇ ਲਾ ਲੈਣੇ ਨੇ। ਹੁਣ ਇਹਨੂੰ ਆਪਾਂ ਅੰਦਰ ਨੂੰ ਮੋੜ ਦੇਣਾ ਗਾ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਅੰਦਰ ਨੂੰ ਮੋੜ ਦੇਣਾ। ਤੁਸੀਂ ਪ੍ਰੈਸ ਵੀ ਲਾ ਸਕਦੇ ਹੋ ਇਹਦੇ ਤੇ, ਤੇ ਇਹਦੇ ਤੇ ਬਰੀਕ ਬਰੀਕ ਜਿਹੜੀ ਸਿਲਾਈ ਵੀ ਕਰ ਸਕਦੇ ਹੋ, ਮੋਟੀ ਸਿਲਾਈ ਵੀ ਕਰ ਸਕਦੇ ਹੋ, ਜਿਹੜੀ ਬਾਅਦ ਚ ਉਧੇੜ ਦੇਣੀ ਹੈ। ਆਪਾਂ ਇੱਥੇ ਸਿਲਾਈ ਲਾ ਲੈਂਦੇ ਹਾਂ ਵੱਡਾ ਵਾਕਾ ਕਰਕੇ ਨਾ। ਜੇ ਨਹੀਂ ਲਾਉਣੀ ਤਾਂ ਪ੍ਰੈਸ ਕਰ ਸਕਦੇ ਹਾਂ ਆਪਾਂ।
ਇਹ ਬਾਅਦ ਚ ਦੇਣੀ ਜਾਊਗੀ। ਇੱਧਰ ਇਹਦੀ ਇਹ ਐਂ ਤਰਪਾਈ ਹੋ ਜੂਗੀ, ਇੱਧਰਲੀ ਸਾਈਡ ਐ ਮੋੜ ਕੇ ਨਾ ਇੱਥੇ ਤਰਪਾਈ ਹੋ ਜੂਗੀ। ਇਸ ਤਰ੍ਹਾਂ। ਹੁਣ ਆਹ ਵਾਲੀ ਜਿਹੜੀ ਪੱਟੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਬਿਲਕੁਲ ਪ੍ਰੈਸ ਮਾਰ ਕੇ ਇਹਨੂੰ ਬਿਲਕੁਲ ਸਿੱਧੀ ਕਰ ਲਿਆ। ਇਹਨੂੰ ਇਸ ਤਰ੍ਹਾਂ ਰੱਖ ਕੇ ਵੇਖ ਲੈਣੀ ਹੈ। ਇਹ ਆਪਾਂ ਜਿਹੜਾ ਉਹ ਰੱਖਣਾ ਹੈ 5.5, ਤੇ ਇੰਨਾ ਇੰਨਾ ਫਾਲਤੂ ਹੈ ਜਿਹੜਾ ਇਹ ਬਚ ਜੂਗਾ। ਇਹਨੂੰ ਫਿਰ ਆਪਾਂ ਇਹਦੇ ਵਿੱਚ ਜਿਹੜਾ ਇੰਨਾ ਇੰਨਾ ਦੇ ਦੇਣਾ ਹੈਗਾ। ਇਸ ਤਰ੍ਹਾਂ ਦੇ ਦੇਣਾ। ਇੱਥੇ ਤੁਸੀਂ ਪੱਗ ਪਿੰਨ ਵੀ ਲਾ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਹੀ ਸਿਲਾਈ ਲੱਗ ਜੂਗੀ ਇਹਦੀ। ਇਹ ਤੁਸੀਂ ਘੱਟ ਵੱਧ ਜਿੰਨਾ ਕਰ ਰੱਖਣਾ ਓਨਾ ਰੱਖ ਸਕਦੇ ਹੋ। ਇਸ ਤਰ੍ਹਾਂ ਆਪਾਂ ਸਿਲਾਈ ਲਾ ਦੇਣੀ। ਇਹ ਆਪਾਂ ਬਰੀਕ ਵਖਾ ਕਰਕੇ ਲਾਉਣੀ ਹੈ ਕਿ ਉਧੇੜਨੀ ਨਹੀਂ। ਇੱਥੇ ਤੱਕ। ਅੱਗੇ ਵੀ ਇਸ ਤਰ੍ਹਾਂ ਆਪਾਂ ਨਾ ਬਿਲਕੁਲ ਐ ਜਿਹੜੀ ਸਿਲਾਈ ਲਾ ਦੇਣੀ ਹੈ। ਇਹਨੂੰ ਵੀ ਅੱਗੋਂ ਆਪਾਂ ਵਿੱਚ ਧਰ ਲੈਣਾ। ਦੇਖ ਲੈਣਾ ਆਪਣਾ ਇੱਕੋ ਜਿੰਨੀ ਧਰੀ ਜਾਵੇ। ਇਹ ਆਪਾਂ ਜਿੰਨੀ ਵੀ ਬਾਜੂ ਰੱਖਣੀ ਹੁੰਦੀ ਹੈ ਨਾ ਤਿਆਰ, ਉਹਦੇ ਤੋਂ ਆਪਾਂ 2 ਇੰਚ ਜਿਹੜੀ ਹੈ ਇਹ ਘੱਟ ਕੇ ਕਰਨੀ ਹੈ ਕਿ 2 ਇੰਚ ਦੀ ਪੱਟੀ ਲੱਗ ਜਾਣੀ ਹੈ। ਇਹ ਹੁਣ ਆਪਣੀ ਬਾਜੂ ਬਣ ਗਈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਬਿਲਕੁਲ ਵਿਚਾਲੇ ਜਿਹੜਾ ਇਹਨੂੰ ਸੇਧ 'ਚ ਲਿਆ ਕੇ ਇੱਥੇ ਨਿਸ਼ਾਨ ਲਾ ਲੈਣਾ ਇੱਕ। ਇੱਕ ਆਪਾਂ ਆਹ ਸੂਈ 'ਚ ਧਾਗਾ ਪਾ ਕੇ ਰੱਖਿਆ ਹੋਇਆ ਇਹਦੇ ਨਾਲ ਦਾ। ਇੱਕ ਆਪਾਂ ਨੂੰ ਮੋਤੀ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਲੈ ਲਓ, ਇਹ ਮਲਟੀ ਜਿਹਾ ਹੈ, ਇਸ ਤਰ੍ਹਾਂ ਦੇ ਕਲਰ ਕੱਢਦਾ ਇਸ ਤਰ੍ਹਾਂ ਦੇ। ਇਹਨੂੰ ਆਪਾਂ ਇੱਥੋਂ ਕੱਢ ਕੇ ਨਾ ਵਿੱਚੋਂ ਸੂਈ ਨੂੰ ਤੇ ਐਂ ਟਾਂਕੇ 'ਚ ਭਰ ਲੈਣੇ ਨੇ।
ਫੁੱਲ ਜਿਹਾ ਬਣਾ ਲੈਣਾ ਇੱਕ ਤੋਪੇ ਜਿਹੇ ਭਰ ਕੇ ਇੱਥੋਂ। ਹੁਣ ਆਪਾਂ ਇਹਦੇ ਵਿੱਚ ਮੋਤੀ ਪਾ ਲਾਂਗੇ। ਇਸ ਤਰ੍ਹਾਂ ਬਿਲਕੁਲ ਸੈਟਿੰਗ ਕਰਕੇ ਫਿਰ ਆਪਾਂ ਇਹ ਜਿਹੜਾ ਮੋਤੀ ਉੱਪਰ ਲਿਆਉਣਾ ਹੈਗਾ। ਇੱਥੋਂ ਆਪਾਂ ਇਹਨੂੰ ਫੇਰ ਨਾ ਚੱਕ ਕੇ ਇਸ ਤਰ੍ਹਾਂ ਪਾ ਲਾਂਗੇ। ਇੱਕ ਵਾਰ ਆਪਾਂ ਫੇਰ ਮੋੜ ਕੇ ਮੋਤੀ ਨੂੰ ਪੱਕਾ ਕਰ ਦਾਂਗੇ। ਤਾਂ ਕਿ ਵਾਰ-ਵਾਰ ਨਾ ਡਿੱਗੇ ਨਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕਾ ਕਰਕੇ ਸੂਈ ਨੂੰ ਥੱਲੇ ਲਿਜਾ ਕੇ ਧਾਗਾ ਆਪਾਂ ਪੱਕਾ ਕਰਕੇ ਗੱਠ ਮਾਰ ਕੇ ਨਾ ਆਹ ਵਾਲਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਪਣੀ ਬਾਜੂ ਦਾ ਤਿਆਰ ਹੋ ਗਿਆ। ਕਿੰਨਾ ਸੋਹਣਾ ਲੱਗਦਾ ਹੈਗਾ ਇਸ ਤਰ੍ਹਾਂ ਦਾ ਡਿਜ਼ਾਈਨ ਤੇ ਬੜਾ ਸੌਖਾ ਤੇ ਇਹ ਜਲਦੀ ਬਣ ਜਾਣਾ ਵਾਲਾ ਡਿਜ਼ਾਈਨ। ਠੀਕ ਹੈ ਜੀ, ਇਹਨੂੰ ਆਪਾਂ ਇਸ ਤਰ੍ਹਾਂ ਫੜ ਕੇ ਜਿਹੜਾ ਫਾਲਤੂ ਕੱਪੜਾ ਹੈਗਾ ਇਹਨੂੰ ਆਪਾਂ ਕੱਟ ਦਾਂਗੇ। ਬਾਕੀ ਆਪਾਂ ਜਦੋਂ ਸਿਲਾਈ ਲਾਵਾਂਗੇ, ਜਦੋਂ ਆਪਾਂ ਸਿਲਾਈ ਲਾਵਾਂਗੇ ਇੱਧਰ ਨੂੰ, ਦੇਖੋ ਜਿੰਨਾ ਵੀ ਆਪਾਂ ਰੱਖਣਾ ਹੈ। ਇੱਥੋਂ ਆਪਾਂ ਜਿੰਨਾ ਰੱਖਣਾ 5.5 ਆਪਣਾ। ਇੱਥੋਂ ਆਪਣਾ ਜਿਹੜਾ ਹੈਗਾ 9 ਇੰਚ। 9 ਤੇ 5.5 ਦਾ ਇਸ ਤਰ੍ਹਾਂ ਆਪਾਂ ਬਸ ਨਿਸ਼ਾਨੀ ਜਿਹੜੀ ਲਾ ਲੈਣੀ ਹੈ।
ਇੱਥੋਂ ਆਪਾਂ ਸਿਲਾਈ ਲਾ ਲਾਂਗੇ, ਫਿਰ ਇਹ ਬਾਹਰ ਨੂੰ ਨਹੀਂ ਨਿਕਲਦਾ ਹੈ। ਇਸ ਤਰ੍ਹਾਂ ਕਰਕੇ ਟੇਢੀ ਸਾਰੇ ਆਪਾਂ ਧਾਗੇ ਜਿਹੜੇ ਨੇ ਕੱਟ ਲੈਣੇ ਨੇ। ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਜਾਂਦਾ ਹੈ। ਇਸ ਤਰ੍ਹਾਂ ਇਹ ਡਿਜ਼ਾਈਨ ਆਪਣਾ ਆ ਜਾਊਗਾ। ਇਹ ਅੰਦਰ ਨੂੰ ਮੁੜ ਜੂਗਾ, ਇੱਥੇ ਤਾਂ ਤਰਪਾਈ ਹੋ ਜਾਣੀ ਹੈ। ਇੱਦਾਂ ਦਾ ਡਿਜ਼ਾਈਨ ਆਪਣੇ ਬਣ ਜਾਂਦਾ, ਬਿਲਕੁਲ ਸਿੰਪਲ ਤੇ ਜਲਦੀ ਬਣਨ ਵਾਲਾ। ਤੁਹਾਨੂੰ ਇਹ ਡਿਜ਼ਾਈਨ ਕਿਵੇਂ ਲੱਗਾ, ਜ਼ਰੂਰ ਦੱਸਿਓ ਕਮੈਂਟ ਕਰਕੇ। ਦੇਖੋ ਜੀ। Thank you.